Hi friends, welcome to my channel Dynamic Passion Fire ਦੇ ਵਿੱਚ ਤੁਹਾਡਾ ਬਹੁਤ-ਬਹੁਤ ਤਹਿ ਦਿਲ ਤੋਂ ਧੰਨਵਾਦ, ਬਹੁਤ-ਬਹੁਤ ਸਵਾਗਤ, welcome. ਤਾਂ ਜਿਹੜੇ ਵੀ ਮੇਰੇ ਸਰੋਤੇ ਆ, ਮੇਰੇ ਚੈਨਲ ਨੂੰ ਲਾਈਕ ਕਰਦੇ ਆ, ਮੇਰੀ ਸਪੋਰਟ ਕਰ ਰਹੇ ਆ, ਮੈਨੂੰ ਬਹੁਤ ਵਧੀਆ ਲੱਗ ਰਿਹਾ। ਤੇ ਜਿਹੜੇ ਮੇਰੇ ਪੁਰਾਣੀ ਆਡੀਅੰਸ ਆ, ਤਾਂ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ। ਤੇ ਜਿਹੜੀ ਨਵੀਂ ਆਡੀਅੰਸ ਜੁੜਦੀ ਆ, ਜਿਹੜੇ ਹੁਣੇ-ਹੁਣੇ ਮੇਰੀ ਵੀਡੀਓ ਦੇਖ ਰਹੇ ਆ ਜਾਂ ਹੁਣੇ-ਹੁਣੇ ਮੇਰੇ ਚੈਨਲ ਨਾਲ ਅਟੈਚ ਹੋਏ ਆ, ਤਾਂ ਉਹਨਾਂ ਦਾ ਵੀ ਬਹੁਤ-ਬਹੁਤ ਸਵਾਗਤ ਆ। ਵੀਡੀਓ ਚੰਗੀ ਲੱਗੇ ਤਾਂ ਸਬਸਕ੍ਰਾਈਬ ਕਰ ਲਿਓ ਤੇ ਅੱਗੇ ਸ਼ੇਅਰ ਵੀ ਕਰ ਦਿਓ। ਅੱਜ ਆਪਾਂ ਇੱਕ ਇਸ ਤਰ੍ਹਾਂ ਦੀ ਬਿਮਾਰੀ ਦਾ ਗੱਲ ਕਰਦੇ ਆ ਜਿਹੜੀ ਕਿ ਬਹੁਤ ਹੀ ਭਿਆਨਕ ਬਿਮਾਰੀ ਆ। ਪਹਿਲਾਂ ਪਹਿਲਾਂ ਅਸੀਂ ਜਦੋਂ ਛੋਟੇ ਹੁੰਦੇ ਸੀ ਤਾਂ ਉਦੋਂ ਸੁਣਦੇ ਸੀ ਕਿ ਉਮਰ ਦਰਾਜ ਜਿਹਨੂੰ ਕਹਿੰਦੇ ਆ ਕਿ ਬੁਢਾਪੇ ਦੇ ਵਿੱਚ ਆ ਕੇ ਉਹ ਬਿਮਾਰੀ ਹੁੰਦੀ ਸੀ, ਪਰ ਅੱਜ ਕੱਲ੍ਹ ਕੀ ਹੈਗਾ ਕਿ ਅੱਜ ਕੱਲ੍ਹ ਉਹ ਬਿਮਾਰੀ ਪੈਂਤੀ ਚਾਲੀ ਸਾਲ ਤੋਂ ਦੀ ਏਜ ਦੇ ਵਿੱਚ ਵੀ ਹੋ ਰਹੀ ਆ ਔਰ ਬਹੁਤ ਹੀ ਭਿਆਨਕ ਬਿਮਾਰੀ ਆ, ਜਿਹਨੂੰ ਇੱਕ ਵਾਰੀ ਹੋ ਗਈ ਉਹਦਾ ਇਲਾਜ ਕੋਈ ਨਹੀਂ। ਤਾਂ ਅੱਜ ਆਪਾਂ ਉਸ ਬਿਮਾਰੀ ਦਾ ਬਾਰੇ ਇਹ ਕਾਰਨਾਂ ਕਰਕੇ ਜਾਣਾਂਗੇ ਵੀ ਉਹ ਕਿਸ ਕਾਰਨਾਂ ਕਰਕੇ ਹੁੰਦੀ ਆ ਤੇ ਉਹਦੇ ਆਪਣੇ ਕੋਲੇ ਘਰੇਲੂ ਬਚਾਅ ਜਾਂ ਘਰੇਲੂ ਉਪਾਅ ਕੀ ਹੈਗੇ ਆ। ਠੀਕ ਆ, ਕਿਉਂਕਿ ਜੇ ਜ਼ਿਆਦਾ ਹੋ ਗਏ ਤਾਂ ਆਪਾਂ ਡਾਕਟਰੀ ਮੈਡੀਸਨ ਤਾਂ ਲੈਣੀ ਲੈਣੀ ਆ, ਡਾਕਟਰਸ ਦੀ ਸਲਾਹ ਵੀ ਲੈਣੀ ਆ, ਬਟ ਜੇ ਅਸੀਂ ਉਹਨੂੰ ਘਰੇਲੂ ਟਰੀਟਮੈਂਟ ਦੇਣਾ ਜਾਂ ਅਸੀਂ ਆਪਣੇ ਆਪ ਨੂੰ ਬਚਾ ਕੇ ਰੱਖਣਾ ਤਾਂ ਕਿਵੇਂ ਕਰਨਾ। ਨੰਬਰ ਇੱਕ ਤਾਂ ਪਹਿਲਾਂ ਕਿ ਇਹ ਜਿਹੜਾ ਇੱਕ ਹੱਡੀਆਂ ਨਾਲ ਰਿਲੇਟਡ ਬਿਮਾਰੀ ਆ, ਤਾਂ ਜੋੜਾਂ ਦਾ ਦਰਦ ਇਹਨੂੰ ਹੁੰਦਾ ਕਿ ਇੰਨਾ ਕੁ ਭਿਆਨਕ ਦਰਦ ਹੁੰਦਾ ਕਿ ਸਵੈਲਿੰਗ ਵੀ ਹੋ ਜਾਂਦੀ ਹੈਗੀ ਹੈ ਸਾਰੇ ਜੋੜਾਂ ਦੇ ਵਿੱਚ, ਬਾਡੀ ਦੇ ਵਿੱਚ, ਤਾਂ ਬੰਦਾ ਚੱਲਣ ਫਿਰਨ ਤੋਂ ਬੇਕਾਰ ਹੋ ਜਾਂਦਾ, ਮਤਲਬ ਉਹਨੂੰ ਚੱਲਣ ਫਿਰਨ ਦੀ ਬੜੀ ਪ੍ਰੋਬਲਮ ਆਉਂਦੀ ਆ। ਤੇ ਜ਼ਿਆਦਾਤਰ ਇਹ ਠੰਡ ਦੇ ਮੌਸਮ ਦੇ ਵਿੱਚ ਤਾਂ ਇੰਨਾ ਕੁ ਤੰਗ ਕਰਦਾ ਇਹ ਰੋਗ ਆ ਜਿਹੜਾ, ਬਹੁਤ ਜ਼ਿਆਦਾ ਤੰਗ ਕਰਦਾ। ਹੁਣ ਇਹਦੇ ਕੀ ਕਾਰਨ ਹੁੰਦੇ ਆ ਕਿ ਜਿਵੇਂ ਹੁਣ ਬੁਢੇਪੇ ਵਿੱਚ ਆਇਆ ਇਹ ਰੋਗ, ਤਾਂ ਉੱਥੇ ਉਹਨਾਂ ਦੀ ਬੋਨ ਡੈਂਸਿਟੀ ਜਿਹੜੀ ਹੁੰਦੀ ਉਹ ਘੱਟ ਜਾਂਦੀ ਹੈ ਤੇ ਹੱਡੀਆਂ ਦਾ ਜਦੋਂ ਠੰਡ ਦੇ ਨਾਲ ਸੁੰਗੜ ਜਾਣਾ, ਬਲੱਡ ਦਾ ਸਰਕੂਲੇਸ਼ਨ ਜਿਹੜਾ ਹੈਗਾ ਉਹ ਰੁਕ ਜਾਣਾ, ਤਾਂ ਆਲੇ ਦੁਆਲੇ ਜਿੱਥੇ ਜੁਆਇੰਟ ਆਪਣੇ ਉੱਥੇ ਸਵੈਲਿੰਗ ਹੋ ਜਾਣੀ। ਸਵੈਲਿੰਗ ਹੋਣੀ ਹੈ, ਜਦੋਂ ਅਸੀਂ ਕੋਈ ਵੀ ਕੰਮ ਕਰਦੇ ਹਾਂ ਤਾਂ ਕਈ ਵਾਰ ਅਸੀਂ ਚੀਜ਼ ਇੱਦਾਂ ਕੈਚ ਕਰਨ, ਉਹਨੂੰ ਮਤਲਬ ਪਕੜਨ ਵਾਸਤੇ ਵੀ ਜਿਹੜੀ ਮਜ਼ਬੂਤੀ ਹੈ ਜਿਹੜੀ ਉਹ ਨਹੀਂ ਹੁੰਦੀ। ਠੰਡ ਦੇ ਵਿੱਚ ਤਾਂ ਹੁੰਦੀ ਆ ਕਿਉਂਕਿ ਉਦੋਂ ਸਾਡੇ ਜਿਹੜੇ ਬਲੱਡ ਦਾ ਜਿਹੜਾ ਟੈਂਪਰੇਚਰ ਹੈਗਾ, ਤਾਪਮਾਨ ਹੈਗਾ, ਉਹ ਬਹੁਤ ਜ਼ਿਆਦਾ ਘੱਟ ਜਾਂਦਾ, ਤਾਂ ਉਦੋਂ ਇਹ ਠੰਡ 'ਚ ਬਹੁਤ ਜ਼ਿਆਦਾ ਇਹਦੀ ਪ੍ਰੋਬਲਮ ਹੁੰਦੀ ਆ। ਆਮ ਤੌਰ 'ਤੇ ਦੇਖਿਆ ਗਿਆ ਕਿ ਪੁਰਾਣੇ ਜ਼ਮਾਨੇ ਦੇ ਵਿੱਚ ਲੋਕੀ ਜ਼ਿਆਦਾਤਰ ਦੇਸੀ ਇਲਾਜ ਜ਼ਿਆਦਾ ਕਰਦੇ ਹੁੰਦੇ ਸੀ ਇੱਦਾਂ ਦੀਆਂ ਬਿਮਾਰੀਆਂ ਤੋਂ ਬਚਣ ਵਾਸਤੇ, ਜਾਂ ਕੋਈ ਬਿਮਾਰੀ ਕਿਸੇ ਨੂੰ ਹੋ ਵੀ ਜਾਂਦੀ ਸੀ ਤਾਂ ਉਹਨੂੰ ਰੋਕਣ ਵਾਸਤੇ ਇਹ ਲੋਕ ਕਰਦੇ ਸੀਗੇ। ਹੁਣ ਅੱਜ ਇੱਕ ਹੋਰ ਬਿਮਾਰੀ ਹੈ ਜਿਹੜੀ ਇਹਦੇ ਨਾਲ ਰਿਲੇਟਡ ਹੈਗੀ ਹੈ, ਯੂਰਿਕ ਐਸਿਡ। ਅਗਰ ਕਿਸੇ ਦਾ ਯੂਰਿਕ ਐਸਿਡ, ਸੌਰੀ, ਅਗਰ ਕਿਸੇ ਦਾ ਯੂਰਿਕ ਐਸਿਡ ਵਧਿਆ ਆਉਂਦਾ ਤਾਂ ਉਸ ਨੂੰ ਤੁਸੀਂ ਇਗਨੋਰ ਨਾ ਕਰੋ, ਕਿਉਂਕਿ ਜਿਹੜਾ ਯੂਰਿਕ ਐਸਿਡ ਹੈਗਾ ਉਹ ਇਸ ਬਿਮਾਰੀ ਨੂੰ, ਕੀ ਕਹਿ ਸਕਦੇ, ਬਿਮਾਰੀ ਲਾਉਂਦਾ ਉਹੀ ਹੈ ਯੂਰਿਕ ਐਸਿਡ। ਉਹ ਇਹਦਾ ਮਤਲਬ ਕਿ ਮੁੱਢਲੀ ਇੱਕ ਹੈਗਾ, ਉਹ ਮਾਲਕ ਆ ਇਸ ਬਿਮਾਰੀ ਦਾ, ਯੂਰਿਕ ਐਸਿਡ ਆ ਜਿਹੜਾ। ਤਾਂ ਯੂਰਿਕ ਐਸਿਡ ਦਾ ਇਲਾਜ ਜਿੰਨੀ ਜਲਦੀ ਹੋ ਸਕੇ ਤਾਂ ਉਹਨੂੰ ਕਰੋ। ਅੱਜ ਕੱਲ੍ਹ ਤਾਂ ਆਮ ਹੀ ਆਪਾਂ ਦੇਖਦੇ ਸੋਸ਼ਲ ਮੀਡੀਆ ਦੇਸੀ ਇਲਾਜ ਬਹੁਤ ਜ਼ਿਆਦਾ ਆਉਂਦੇ ਆ, ਤਾਂ ਆਪਾਂ ਕੋਈ ਵੀ ਕਿਤੋਂ ਵੀ ਦੇਖ ਲੈਂਦੇ ਆ ਤਾਂ ਉਹਨੂੰ ਆਪਾਂ ਅਪਲਾਈ ਕਰ ਲਓ, ਕੋਈ ਚੱਕਰ ਨਹੀਂ ਹੈਗਾ। ਨਹੀਂ ਤਾਂ ਆਪਾਂ ਮੈਡੀਕਲ ਤਾਂ ਸਹੂਲਤ ਲੈਣੀ ਲੈਣੀ ਆ। ਤਾਂ ਇਹਦੇ ਜਿਹੜੇ ਬਚਣ ਦੇ ਉਪਾਅ ਹੈਗੇ ਆ, ਜਿਹਨੂੰ ਅਗਰ ਇਹ ਰੋਗ ਹੋ ਗਿਆ, ਹਲੇ ਫਸਟ ਸਟੇਜ ਆ, ਤਾਂ ਉਹਨੂੰ ਆਪਣੇ ਆਪ ਨੂੰ ਬਚਾ ਕੇ ਰੱਖੋ। ਪ੍ਰੀਕਾਸ਼ਨਸ ਕੀ ਆ, ਸਾਵਧਾਨੀਆਂ ਕੀ ਆ ਵਰਤਣੀਆਂ ਠੰਡ ਦੇ ਦਿਨਾਂ ਦੇ ਵਿੱਚ? ਇੱਕ ਤਾਂ ਠੰਡ ਦੇ ਦਿਨਾਂ ਦੇ ਵਿੱਚ ਤੁਸੀਂ ਸੈਰ ਨਹੀਂ ਕਰਨ ਜਾਣਾ ਹੈਗਾ, ਚਾਹੇ ਰਾਤ ਆ ਤੇ ਚਾਹੇ ਸਵੇਰ ਆ। ਸੈਰ ਤੁਸੀਂ ਜਦੋਂ ਸੂਰਜ ਚੜ੍ਹ ਜੇ ਉਦੋਂ ਗਰਮ ਕੱਪੜੇ ਪਾ ਕੇ ਉਦੋਂ ਤੁਸੀਂ ਸੈਰ ਕਰਨ ਜਾਣਾ, ਠੀਕ ਆ? ਤਾਂ ਸੈਰ ਬਹੁਤ ਜ਼ਿਆਦਾ ਜ਼ਰੂਰੀ ਆ ਸਿਹਤ ਵਾਸਤੇ। ਜੇ ਤੁਸੀਂ ਕਹੋ ਵੀ ਮੈਂ ਤੜਕੇ ਉੱਠ ਕੇ ਪੰਜ ਵਜੇ ਉੱਠ ਕੇ ਸੈਰ ਕਰਨ ਚਲਿਆ ਜਾਵਾਂ, ਤਾਂ ਤੁਸੀਂ ਠੰਡ ਲਵਾ ਲਓਗੇ, ਜਿਹੜਾ ਤੁਹਾਡੀ ਇਹ ਪ੍ਰੋਬਲਮ ਹੈ ਇਹ ਵੱਧ ਜੂਗੀ, ਠੀਕ ਹੈ? ਸੈਰ ਤਾਂ ਸਾਰਿਆਂ ਵਾਸਤੇ ਜ਼ਰੂਰੀ ਆ। ਫਿਰ ਕੀ ਕਰਨਾ ਤੁਸੀਂ? ਜਦੋਂ ਸੂਰਜ ਨਿਕਲਿਆ ਆ, ਦਸ ਵਜੇ ਤੱਕ ਤੁਸੀਂ ਆਪਣਾ ਫੇਸ ਸੂਰਜ ਵੱਲ ਕਰਕੇ ਵੀ ਬੈਠ ਸਕਦੇ ਆ। ਅਗਰ ਤੁਸੀਂ ਲੇਟ ਹੋ ਗਏ ਆ ਤਾਂ ਤੁਸੀਂ ਆਪਣੀ ਬੈਕ ਕਰਕੇ, ਸੂਰਜ ਆ ਜਿਹੜਾ ਤੁਹਾਡੇ ਬੈਕ ਤੋਂ ਆਉਣਾ ਚਾਹੀਦਾ, ਤਾਂ ਤੁਸੀਂ ਜਿਹੜੇ ਆ ਉਹ ਧੁੱਪ ਸੇਕਣੀ ਆ, ਜਿਹਨੂੰ ਕਹਿੰਦੇ ਆ ਕੋਸੀ ਧੁੱਪ। ਉਸ ਧੁੱਪ ਦਾ ਕੀ ਫਾਇਦਾ? ਉਹ ਧੁੱਪ ਆ ਜਿਹੜੀ ਉਹ ਇਹਦੀ ਇਸ ਰੋਗ ਦੀ ਬਹੁਤ ਵਡਮੁੱਲੀ ਦਵਾਈ ਆ। ਹੁਣ ਆਪਾਂ ਇਸ ਰੋਗ ਦਾ ਨਾਮ ਵੀ ਆਪਾਂ ਦੱਸ ਦਿੰਨੇ ਆ। ਇਹਨੂੰ ਅਰਥਰਾਈਟਸ ਕਹਿੰਦੇ ਅੰਗਰੇਜ਼ੀ ਦੇ ਵਿੱਚ, ਪੰਜਾਬੀ ਦੇ ਵਿੱਚ ਇਹਨੂੰ ਗਠੀਆ ਕਹਿ ਦਿੰਦੇ ਆ, ਹਿੰਦੀ 'ਚ ਵੀ ਗਠੀਆ ਹੀ ਕਹਿੰਦੇ ਆ, ਕਈ ਥਾਵਾਂ ਤੇ ਇਹਨੂੰ ਗੈਂਠੀਆ ਵੀ ਬੋਲਦੇ ਆ, ਆਪਣੀ ਆਪਣੀ ਲੈਂਗੁਏਜ ਆ। ਤਾਂ ਇਹ ਗੈਂਠੀਏ ਦਾ ਰੋਗ ਆ ਜਿਹੜਾ, ਜਾਂ ਗਠੀਏ ਦਾ ਰੋਗ ਆ, ਜਾਂ ਅਰਥਰਾਈਟਸ ਦਾ ਰੋਗ ਆ, ਉਹਦੇ ਵਾਸਤੇ ਵਿਟਾਮਿਨ ਡੀ ਜਿਹੜਾ ਹੈਗਾ ਉਹ ਬਹੁਤ ਜ਼ਰੂਰੀ ਆ। ਤਾਂ ਵਿਟਾਮਿਨ ਡੀ ਜਿਹੜਾ ਹੈਗਾ ਕਿ ਸਾਨੂੰ ਧੁੱਪ ਵਿੱਚੋਂ ਬਹੁਤ ਜ਼ਿਆਦਾ ਮਿਲਦਾ।
ਇਹ ਇੱਕ ਬਹੁਤ ਵੱਡੀ ਦਵਾਈ ਆ ਗੈਂਠੀਏ ਵਾਲੇ ਪੇਸ਼ੈਂਟਸ ਵਾਸਤੇ। ਤਾਂ ਇੱਕ ਘੰਟਾ ਤੁਸੀਂ, ਇੱਕ ਘੰਟਾ ਚਾਹੇ ਤੁਹਾਨੂੰ ਕੋਈ ਕਿੰਨਾ ਵੀ ਜ਼ਰੂਰੀ ਕੰਮ ਆ, ਤੁਸੀਂ ਉੱਥੇ ਬੈਠ ਕੇ ਕਰ ਸਕਦੇ ਹੋ। ਜਿਹੜਾ ਤੁਹਾਡੇ ਕੋਈ ਬੈਠ ਕੇ ਕਰਨ ਵਾਲਾ ਕੰਮ ਆ, ਤਾਂ ਤੁਸੀਂ ਆਪਣੀ ਜਿਹੜੀ ਬੈਕ ਹੈਗੀ ਆ ਉਹ ਸੂਰਜ ਵੱਲ ਕਰ ਲੈਣੀ ਆ ਪਿੱਛੋਂ, ਤੇ ਤਾਂ ਕਿ ਤੁਹਾਨੂੰ ਜਿਹੜੀ ਮਤਲਬ ਆਪਣੀ ਸਪਾਈਨ ਆ, ਰੀੜ੍ਹ ਦੀ ਹੱਡੀ ਆ, ਉਹਨੂੰ ਵਿਟਾਮਿਨ ਡੀ ਮਿਲੇ ਤਾਂ ਉਹ ਸਾਰੀ ਬਾਡੀ ਨੂੰ ਸਪਲਾਈ ਕਰ ਦਿੰਦੀ ਹੈਗੀ ਆ। ਇਹ ਇੱਕ ਬਹੁਤ ਜ਼ਿਆਦਾ ਜ਼ਰੂਰੀ ਹੈਗਾ ਉਹਦੇ ਵਾਸਤੇ, ਗੈਂਠੀਏ ਦੇ ਮਰੀਜ਼ ਵਾਸਤੇ ਧੁੱਪ ਸੇਕਣੀ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਜ਼ਰੂਰੀ ਹੈਗੀ ਆ। ਚਾਹੇ ਅਸੀਂ ਕੋਈ ਦਵਾਈ ਖਾਂਦੇ ਆ ਤੇ ਚਾਹੇ ਨਹੀਂ ਖਾਂਦੇ, ਤਾਂ ਸਾਡੇ ਵਾਸਤੇ ਇਹ ਧੁੱਪ ਬਹੁਤ ਜ਼ਰੂਰੀ ਆ। ਅਗਰ ਕਿਸੇ ਨੂੰ ਕੋਈ ਰੋਗ ਨਹੀਂ ਆ ਤਾਂ ਉਹਦੇ ਵਾਸਤੇ ਇਨ ਫਿਊਚਰ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਬਹੁਤ ਜ਼ਿਆਦਾ ਫਾਇਦੇਮੰਦ ਹੋਊਗੀ ਜਿਹੜੀ ਅੱਜ ਧੁੱਪ ਲਈ ਹੋਊਗੀ। ਸਰਦੀ ਆ ਤਾਂ ਤੁਸੀਂ ਦਸ ਵਜੇ ਤੱਕ ਬੈਠ ਸਕਦੇ ਹੋ, ਗਿਆਰਾਂ ਵਜੇ ਤੱਕ ਵੀ, ਕਈ ਵਾਰ ਲੇਟ ਧੁੱਪ ਨਿਕਲਦੀ ਆ। ਅਗਰ ਗਰਮੀ ਆ ਤਾਂ ਉਸ ਧੁੱਪ ਤੁਹਾਨੂੰ ਪਤਾ ਹੀ ਆ, ਪੰਜ ਵਿਟਾਮਿਨ ਡੀ ਮਿਲੇ ਤਾਂ ਉਹ ਸਾਰੀ ਬਾਡੀ ਨੂੰ ਸਪਲਾਈ ਕਰ ਦਿੰਦੀ ਹੈਗੀ ਆ। ਇਹ ਇੱਕ ਬਹੁਤ ਜ਼ਿਆਦਾ ਜ਼ਰੂਰੀ ਹੈਗਾ ਉਹਦੇ ਵਾਸਤੇ, ਗੈਂਠੀਏ ਦੇ ਮਰੀਜ਼ ਵਾਸਤੇ ਧੁੱਪ ਸੇਕਣੀ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਜ਼ਰੂਰੀ ਹੈਗੀ ਆ। ਚਾਹੇ ਅਸੀਂ ਕੋਈ ਦਵਾਈ ਖਾਂਦੇ ਆ ਤੇ ਚਾਹੇ ਨਹੀਂ ਖਾਂਦੇ, ਤਾਂ ਸਾਡੇ ਵਾਸਤੇ ਇਹ ਧੁੱਪ ਬਹੁਤ ਜ਼ਰੂਰੀ ਆ। ਅਗਰ ਕਿਸੇ ਨੂੰ ਕੋਈ ਰੋਗ ਨਹੀਂ ਆ ਤਾਂ ਉਹਦੇ ਵਾਸਤੇ ਇਨ ਫਿਊਚਰ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਬਹੁਤ ਜ਼ਿਆਦਾ ਫਾਇਦੇਮੰਦ ਹੋਊਗੀ ਜਿਹੜੀ ਅੱਜ ਧੁੱਪ ਲਈ ਹੋਊਗੀ। ਸਰਦੀ ਆ ਤਾਂ ਤੁਸੀਂ ਦਸ ਵਜੇ ਤੱਕ ਬੈਠ ਸਕਦੇ ਹੋ, ਗਿਆਰਾਂ ਵਜੇ ਤੱਕ ਵੀ, ਕਈ ਵਾਰ ਲੇਟ ਧੁੱਪ ਨਿਕਲਦੀ ਆ। ਅਗਰ ਗਰਮੀ ਆ ਤਾਂ ਉਸ ਧੁੱਪ ਤੁਹਾਨੂੰ ਪਤਾ ਹੀ ਆ, ਪੰਜ ਵਜੇ ਸੂਰਜ ਨਿਕਲਿਆ ਆਉਂਦਾ ਹੁੰਦਾ ਕਈ ਥਾਵਾਂ ਤੇ, ਤਾਂ ਉਹ ਤੁਸੀਂ ਜਿਹੜੀ ਧੁੱਪ ਹੈਗੀ ਉਹ ਸਵੇਰੇ ਸੱਤ ਵਜੇ ਤੱਕ ਆਪਦੀ ਲੈ ਸਕਦੇ ਹੋ, ਅੱਠ ਵਜੇ ਤੱਕ ਲੈ ਸਕਦੇ ਹੋ। ਤੁਸੀਂ ਆਪਣੇ ਮੌਸਮ ਦੇ ਅਕੋਰਡਿੰਗ ਜਿਵੇਂ ਤੁਹਾਨੂੰ ਲੱਗਦਾ ਉਵੇਂ ਲੈਣੀ ਆ। ਤਾਂ ਇੱਕ ਧੁੱਪ ਹੋ ਗਈ। ਦੂਜਾ ਹੈਗਾ ਕਿ ਸਾਨੂੰ ਆਪਣੇ ਖਾਣ ਪੀਣ ਦੇ ਵਿੱਚ ਸੁਧਾਰ ਕਰਨਾ ਪਊਗਾ। ਆਪਣਾ ਜਿਹੜਾ ਖਾਣ ਪੀਣ ਦਾ ਬਿਲਕੁਲ ਟੋਟਲੀ ਚੇਂਜ ਕਰਨਾ ਪਊਗਾ। ਮੀਟ, ਮੱਛੀ, ਚਿਕਨ, ਆਂਡੇ, ਇਸ ਤਰ੍ਹਾਂ ਦਾ ਸਾਨੂੰ ਵਿਟਾਮਿਨਸ ਭਰਪੂਰ ਜਿਹੜਾ ਖਾਣਾ ਉਹ ਜ਼ਰੂਰੀ ਲੈਣਾ ਜੇ ਤੁਸੀਂ ਆਪਣਾ ਗੈਂਠੀਆ ਠੀਕ ਕਰਨਾ ਹੈਗਾ ਤਾਂ। ਅਗਰ ਤੁਸੀਂ ਵੈਜੀਟੇਰੀਅਨ ਹੋ, ਸ਼ਾਕਾਹਾਰੀ ਹੋ, ਮੀਟ ਮੱਛੀ ਨਹੀਂ ਖਾਂਦੇ, ਤਾਂ ਉਹਦੇ ਵਾਸਤੇ ਤੁਸੀਂ ਸੋਇਆਬੀਨ, ਢੇਰ ਸਾਰਾ ਫਰੂਟ, ਢੇਰ ਸਾਰੇ ਫਲ, ਮੂੰਗਫਲੀ ਹੈ ਨਾ, ਤੇ ਦਾਲਾਂ, ਅਨਾਜ ਸਾਬਤ ਤੇ ਖੂਬ ਸਾਰਾ ਨਾਲ ਪਾਣੀ ਪੀਣਾ। ਮੇਰੀ ਵੀਡੀਓ ਆਈ ਹੋਈ ਆ ਪਾਣੀ ਦੇ ਫਾਇਦੇ ਵੀ ਆਈ ਵੀ, ਉਹ ਵੀ ਤੁਸੀਂ ਦੇਖਣੀ ਆ। ਤੇ ਇੱਕ ਹੋਰ ਮੈਂ ਤੁਹਾਨੂੰ ਦੱਸਣ ਲੱਗੀ ਆ, ਹੋਰ ਇੱਕ ਇਹਦਾ ਹੈਗਾ ਕਿ ਅਸੀਂ ਮੀਟ ਚਿਕਨ ਖਾ ਲਿਆ, ਫਰੂਟ ਸਲਾਦ ਖਾ ਲਿਆ, ਹਰੀਆਂ ਸਬਜ਼ੀਆਂ ਖਾ ਲਈਆਂ, ਦਾਲਾਂ ਖਾ ਲਈਆਂ, ਇਸ ਤੋਂ ਇਲਾਵਾ ਯੋਗ ਮਿਟਾਏ ਰੋਗ, ਤਾਂ ਤੁਸੀਂ ਇਸ ਵਿੱਚ ਆਪਣਾ ਯੋਗਾ ਕਰ ਸਕਦੇ ਹੋ।
ਤੁਹਾਨੂੰ ਨਹੀਂ ਕਰਨਾ ਆਉਂਦਾ ਤਾਂ ਤੁਸੀਂ ਕੋਈ ਨੇੜੇ ਤੇੜੇ ਯੋਗਾ ਸੈਂਟਰ ਤੇ ਜਾ ਕੇ ਆਪਣਾ ਯੋਗਾ ਕਰ ਸਕਦੇ ਹੋ। ਨਹੀਂ ਤਾਂ ਤੁਸੀਂ ਸੋਸ਼ਲ ਮੀਡੀਆ ਤੇ ਯੋਗਾ ਸਿਖਾਉਂਦੇ ਆ, ਉੱਥੇ ਤੁਸੀਂ ਆਪਣਾ ਰਜਿਸਟ੍ਰੇਸ਼ਨ ਕਰਵਾ ਕੇ ਯੋਗਾ, ਡੇਲੀ ਯੋਗਾ ਕਰੋ। ਤਾਂ ਹੋਰ ਵੀ ਇਦੋਂ ਬਿਨਾਂ ਵੀ ਘਰੇਲੂ ਬਹੁਤ ਉਪਾਅ ਹੈ ਵੀ ਧੁੱਪ 'ਚ ਬੈਠਣ ਤੋਂ ਬਿਨਾਂ ਵੀ ਤੁਸੀਂ ਇੱਕ ਅਸ਼ਵਗੰਧਾ ਦਾ ਚੂਰਨ ਲੈਣਾ ਤੇ ਇੱਕ ਸ਼ਤਾਬ ਸ਼ਤਾਵਰੀ ਤੇ ਆਮਲੇ ਦਾ ਚੂਰਨ, ਤਿੰਨੇ ਮਿਲਾ ਕੇ ਤੁਸੀਂ ਉਹਨੂੰ ਕੋਸੇ ਪਾਣੀ ਨਾਲ ਇੱਕ ਟਾਈਮ ਲੈ ਸਕਦੇ ਹੋ। ਅਸ਼ਵਗੰਧਾ ਦੇ ਫਾਇਦੇ ਤੁਸੀਂ ਮੇਰੀ ਵੀਡੀਓ ਹੁਣੇ ਰੀਸੈਂਟਲੀ ਚੱਲ ਰਹੀ ਹੈ ਮੇਰੇ ਚੈਨਲ ਦੇ ਉੱਪਰ, ਬਹੁਤ ਜ਼ਿਆਦਾ ਉਹਨੂੰ ਭਰਵਾਂ ਹੰਗਾਰਾ ਮਿਲ ਰਿਹਾ। ਉਹ ਜਿਹਨੇ ਨਹੀਂ ਦੇਖੀ ਉਹ ਜ਼ਰੂਰ ਦੇਖ ਲਓ, ਇੱਕ ਵਾਰੀ ਦੁਬਾਰਾ ਦੇਖ ਲਓ। ਜੇ ਇੱਕ ਵਾਰੀ ਦੇਖ ਚੁੱਕੇ ਤਾਂ ਦੁਬਾਰਾ ਫਿਰ ਦੇਖੋ ਉਹਨੂੰ। ਫਿਰ ਜੇ ਜ਼ਿਆਦਾ ਹੀ ਦਰਦ ਹੁੰਦੀ ਆ ਤਾਂ ਤੁਸੀਂ ਧੁੱਪ ਵਿੱਚ ਬੈਠ ਕੇ ਅਰੰਡੀ ਦੇ ਤੇਲ ਦੀ ਮਾਲਿਸ਼ ਕਰਨੀ ਹੈ, ਜਿਹਨੂੰ ਅਰੰਡੀ ਦਾ ਤੇਲ ਵੀ ਕਹਿੰਦੇ ਆ, ਅਰੰਡ ਦਾ ਵੀ ਕਹਿ ਦਿੰਦੇ ਕਈਆਂ ਥਾਵਾਂ ਤੇ। ਤਾਂ ਉਹ ਤੁਸੀਂ ਉਹਦੀ ਮਾਲਿਸ਼ ਕਰਨੀ ਹੈ ਜਿੱਥੇ ਜਿੱਥੇ ਸਵੈਲਿੰਗ ਹੋਈ ਹੋਈ ਆ। ਹੋਰ ਨਹੀਂ ਤਾਂ ਜੇ ਕੁਝ ਵੀ ਹੈ ਨਹੀਂ, ਘਰਾਂ ਦੇ ਵਿੱਚ ਅੱਜ ਕੱਲ੍ਹ ਆਪਣੇ ਆਮ ਐਲੋਵੇਰਾ ਜੈਲ ਲੱਗੀ ਹੁੰਦੀ ਆ। ਐਲੋਵੇਰਾ ਦੇ ਜਦੋਂ ਬੂਟੇ ਲੱਗੇ ਤਾਂ ਜੈਲ ਤਾਂ ਆਪੇ ਹੋ ਗਈ ਨਾ। ਇੱਕ ਲੀਫ ਤੋੜ ਕੇ ਲਿਆਓ ਥੋੜੀ ਜੀ ਕੱਟ ਕੇ, ਤੇ ਉਹ ਧੁੱਪ ਦੇ ਵਿੱਚ ਬੈਠ ਕੇ ਉਹ ਜੈਲ ਦੀ ਮਸਾਜ ਕਰੋ। ਤੁਸੀਂ ਦੇਖੋਗੇ ਦੋ ਤਿੰਨ ਦਿਨ ਦੇ ਵਿੱਚ ਤੁਹਾਡੀ ਸਵੈਲਿੰਗ ਉਤਰ ਜੂਗੀ, ਕਿਉਂਕਿ ਮੈਂ ਆਲਰੇਡੀ ਅਪਲਾਈ ਕਰ ਚੁੱਕੀ ਹਾਂ। ਕਿਉਂਕਿ ਮੇਰੇ ਹੱਥ ਦੇ ਉੱਤੇ ਨਾ ਕੁਛ ਇਸ ਤਰ੍ਹਾਂ ਕਰਕੇ ਠੁੱਕ ਗਿਆ ਸੀਗਾ ਤੇ ਉਹ ਮੈਂ ਵੈਸੇ ਹੀ ਲਾ ਲਈ, ਤਾਂ ਉਹ ਬੜੀ ਵਧੀਆ ਮੈਨੂੰ ਦੋ ਤਿੰਨਾਂ ਦਿਨਾਂ ਦੇ ਵਿੱਚ ਉਹਦੇ ਬਹੁਤ ਅੱਛੇ ਰਿਜ਼ਲਟ ਮਿਲੇ। ਮੈਂ ਕਿਹਾ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ। ਅੱਗੇ ਵੀ ਮੈਂ ਜੋ ਕੁਛ ਸ਼ੇਅਰ ਕਰਦੀ ਹਾਂ, ਮੈਂ ਪਹਿਲਾਂ ਖੁਦ ਯੂਜ਼ ਕਰਦੀ ਹਾਂ, ਫਿਰ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਮੈਂ। ਤਾਂ ਉਦੋਂ ਬਿਨਾਂ ਫਿਰ ਅਸੀਂ ਜੇ ਕੁਝ ਹੋਰ ਖਾਣਾ ਤਾਂ ਲਸਣ ਜਿਹੜਾ ਹੈਗਾ ਬਹੁਤ ਜ਼ਿਆਦਾ ਫਾਇਦੇਮੰਦ ਆ। ਲਸਣ ਖਾਣਾ ਬਹੁਤ ਔਖਾ ਲੱਗਦਾ। ਤੁਸੀਂ ਇੱਕ ਗੰਢੀ ਲਸਣ ਦੀ ਲੈ ਲਓ, ਥੋੜਾ ਜਿਹਾ ਗੁੜ ਦੀ ਡਲੀ ਲੈ ਲਓ। ਕੱਚਾ ਨਹੀਂ ਸਵਾਦ ਲੱਗਦਾ ਤਾਂ ਉਹਨੂੰ ਗੁੜ ਦੇ ਨਾਲ ਤੁਸੀਂ ਜ਼ਰੂਰ ਖਾਓ, ਇੱਕ ਟਾਈਮ ਖਾ ਲਓ। ਉਹਨੂੰ ਖਾ ਕੇ ਉੱਪਰੋਂ ਕੋਸਾ ਪਾਣੀ ਪੀ ਲਓ, ਤਾਂ ਇਹ ਵੀ ਬਹੁਤ ਜ਼ਿਆਦਾ ਫਾਇਦੇਮੰਦ ਹੈਗੀ ਆ। ਜੇ ਤੁਸੀਂ ਇਵੇਂ ਵੀ ਨਹੀਂ ਖਾ ਸਕਦੇ ਤਾਂ ਅਜਵੈਨ ਲੈ ਲਓ ਥੋੜੀ ਜੀ, ਕੱਚਾ ਲਸਣ ਲੈ ਲਓ, ਦੋ ਗ੍ਰਾਮ ਵਿੱਚ ਅਜਵੈਨ ਲੈ ਲਓ, ਦੋ ਤਿੰਨ ਕਲੀਆਂ ਲਸਣ ਦੀਆਂ ਲੈ ਲਈਓ, ਥੋੜਾ ਜਿਹਾ ਸੇਂਧਾ ਨਮਕ ਪਾ ਲਓ, ਥੋੜਾ ਜਿਹਾ ਜੀਰਾ ਪਾ ਲਓ, ਇੰਨੀ ਕੁ ਹਿੰਗ ਪਾ ਲਓ, ਹੈ ਨਾ, ਤੇ ਇਹਦੇ 'ਚ ਇੱਕ ਕਾਲੀ ਮਿਰਚ ਪਾ ਲਓ ਥੋੜੀ ਜੀ, ਹੈ ਨਾ, ਤੇ ਸੁੰਡ ਮਿਲਾ ਕੇ ਇੱਕ ਇਹਦੀ ਪੇਸਟ ਬਣਾ ਲਓ ਤੇ ਉਹਦੇ ਵਿੱਚ ਥੋੜੇ ਜਿਹੇ ਪਿੱਪਲ ਦੇ ਪੱਤੇ ਪਾ ਲਓ ਇੰਨੇ ਕੁ, ਉਹਨੂੰ ਥੋੜਾ ਜਿਹਾ ਹੋਰ ਪੇਸਟ ਸੋਹਣੀ ਬਣ ਜਾਊਗੀ। ਤਾਂ ਜਿੱਥੇ ਜਿੱਥੇ ਤੁਹਾਡੇ ਜੁਆਇੰਟ ਆ, ਜਿਵੇਂ ਗੋਡਿਆਂ ਦੇ ਵਿੱਚ ਆ ਜਾਂ ਗਿੱਟਿਆਂ ਦੇ, ਉਹ ਲੇਪ ਲਾ ਕੇ ਧੁੱਪੇ ਬੈਠ ਜਾਓ ਤੁਸੀਂ। ਤਿੰਨ ਦਿਨ ਲਗਾਤਾਰ ਕਰੋ ਤੁਸੀਂ, ਤੁਹਾਡਾ ਦਰਦ, ਤੁਹਾਡੀ ਸਵੈਲਿੰਗ, ਸੋਜ ਤੁਸੀਂ ਦੇਖੋਗੇ ਵੀ ਸਾਡੇ ਕੁਝ ਹੋਇਆ ਹੀ ਨਹੀਂ। ਇੰਨਾ ਕਿ ਜਿਹੜੀਆਂ ਦੇਸੀ ਚੀਜ਼ਾਂ ਅਸੀਂ ਨਹੀਂ ਕਰ ਸਕਦੇ, ਕਿਉਂਕਿ ਸਾਨੂੰ ਥੋੜੀ ਜਿਹੀ ਤੇ ਮਿਹਨਤ ਕਰਨ ਦੀ ਲੋੜ ਹੁੰਦੀ ਆ ਤੇ ਉਹ ਅਸੀਂ ਕਰਨ ਕਰਦੇ ਨਹੀਂ ਹੈਗੇ। ਚਲੋ ਆਪਾਂ ਗੋਲੀ ਖਾਣੀ ਆਪਾਂ ਨੂੰ ਸੌਖੀ ਲੱਗਦੀ, ਚਲੋ ਫਿਰ ਉਹ ਤਾਂ ਗੋਲੀ ਤਾਂ ਆਪਣਾ ਐਂਡ ਹੈਗਾ ਹੀ ਹੈਗਾ। ਜੇ ਆਪਾਂ ਨਹੀਂ ਕੁਝ ਕਰਾਂਗੇ ਤਾਂ ਫਿਰ ਗੋਲੀ ਤਾਂ ਆਪਾਂ ਖਾਣੀ ਖਾਣੀ ਹੈ, ਹੈਨਾ। ਜੇ ਆਪਾਂ ਬਚਣਾ ਹੈਗਾ ਤਾਂ ਇਸ ਤਰ੍ਹਾਂ ਬਣਾ ਕੇ ਉਹਦੀ ਪੇਸਟ ਹੈ ਜਿਹੜੀ ਤੁਸੀਂ ਲਾਓ ਇਹਨੂੰ। ਤਾਂ ਜਾਂ ਤੁਸੀਂ ਰੋਜ਼ ਇੱਕ ਹੋਰ ਵਧੀਆ ਸੌਖਾ ਤਰੀਕਾ, ਅੱਜ ਕੱਲ੍ਹ ਸਰਦੀ ਆ, ਸਾਗ ਆਪਾਂ ਬਣਾਉਂਦੇ ਆ, ਘਰਾਂ 'ਚ ਬਾਥੂ ਵੀ ਮਿਲਦਾ, ਤਾਂ ਬਾਥੂ ਦੇ ਪੰਦਰਾਂ ਵੀਹ ਪੱਤੇ ਆ ਜਿਹੜੇ ਉਹਨੂੰ ਗ੍ਰਾਈਂਡ ਕਰਕੇ ਇੱਕ ਗਲਾਸ ਪਾਣੀ ਪਾਓ, ਕੋਸਾ ਕਰਕੇ ਤੁਸੀਂ ਉਹ ਵੀ ਪੀ ਲਓ, ਜੂਸ ਵੀ ਪੀ ਸਕਦੇ ਅਗਰ ਤੁਹਾਨੂੰ ਫਿੱਟ ਹੈਗਾ ਤਾਂ। ਹੋਰ ਰਾਮਬਾਣ ਇੱਕ ਇਹਦਾ ਇਲਾਜ ਹੈਗਾ। ਇਲਾਜ ਤਾਂ ਦੇਸੀ ਬਹੁਤ ਆ, ਪਰ ਕਰਨਾ ਤੁਸੀਂ ਇਹਨਾਂ ਚੋਂ ਜਿਹੜਾ ਮਰਜ਼ੀ ਆ। ਮੇਰੀ ਵੀਡੀਓ ਦੇਖ ਕੇ ਉਹਨੂੰ ਨੋਟ ਕਰਕੇ ਉਹਨੂੰ ਤੁਸੀਂ ਲਿਖ ਲਓ, ਠੀਕ ਹੈ ਨਾ? ਮੇਥੀ ਦਾਣੇ ਨੂੰ ਰਾਤ ਨੂੰ ਭਿਓਵੋ ਅੱਧਾ ਕੁ ਚਮਚਾ, ਤਾਂ ਸਵੇਰੇ ਉੱਠ ਕੇ ਜਿਹੜਾ ਉਹ ਮੇਥੀ ਦਾਣਾ ਹੈਗਾ, ਜਿਹੜੇ ਬੀਜ ਹੈਗੇ ਉਹਦੇ, ਉਹਨਾਂ ਨੂੰ ਤੁਸੀਂ ਖਾਓ ਜ਼ਰੂਰ ਉਹਨਾਂ ਨੂੰ, ਤੇ ਪਾਣੀ ਹੈ ਜਿਹੜਾ ਉਹ ਕੋਸਾ ਕਰਕੇ ਪੀ ਲਓ ਜੇ ਠੰਡ ਆ ਤਾਂ। ਉਹਦੇ ਨਾਲ ਜੇ ਯੂਰਿਕ ਐਸਿਡ ਵੀ ਤੁਹਾਡਾ ਵਧਿਆ ਹੈਗਾ ਤਾਂ ਯੂਰਿਕ ਐਸਿਡ ਵੀ ਸਹੀ ਹੋ ਜਾਊਗਾ। ਤਾਂ ਉਹਦੇ ਵਿੱਚ ਜੇ ਤੁਹਾਨੂੰ ਪਾਣੀ ਚੰਗਾ ਨਹੀਂ ਲੱਗਦਾ ਤਾਂ ਥੋੜੀ ਜਿਹੀ ਗੁੜ ਦੀ ਡਲੀ ਪਾ ਲਓ। ਮੇਥੀ ਦਾਣੇ ਦੇ ਮੇਥੀ ਦਾਣੇ ਵੈਸੇ ਚਬਾ ਲਓ, ਪਾਣੀ ਦੇ ਵਿੱਚ ਗੁੜ ਦੀ ਡਲੀ ਇੱਕ ਸਿੱਟੋ ਤੇ ਉਹ ਪੀ ਲਓ ਤੁਸੀਂ। ਤੇ ਜੇ ਤੁਸੀਂ ਹੋਰ ਵੀ ਤੁਹਾਨੂੰ ਇੱਕ ਦੱਸ ਦਿੰਨੀ ਆ, ਚਾਹ ਪੀਣੀ ਆ, ਉਹ ਚਾਹ ਨਹੀਂ ਜਿਹੜੀ ਆਪਾਂ ਪੀਣੀ। ਇੱਕ ਗਲਾਸ ਤੁਸੀਂ ਪਾਣੀ ਲੈਣਾ ਹੈਗਾ, ਉਹਦੇ ਵਿੱਚ ਤੁਸੀਂ ਅੱਧੇ ਕੁ ਚਮਚੇ, ਛੋਟਾ ਚਮਚਾ ਜਿਹੜੇ ਹੁੰਦੇ ਆਪਣੇ, ਇੰਨੀ ਕੁ ਅਜਵਾਇਣ ਪਾਉਣੀ ਆ, ਮਤਲਬ ਕਿ ਥੋੜੀ ਜੀ ਦੋ ਕੁ ਗ੍ਰਾਮ ਹੋ ਜੇ, ਮਤਲਬ ਅੱਧੇ ਕੁ ਚਮਚੇ ਤੋਂ ਵੀ ਘੱਟ ਜਾਂਦੀ ਹੈ ਥੋੜੀ ਜੀ, ਕਿਉਂਕਿ ਆਮ ਜਿਹੜੇ ਸਪੂਨ ਮੀਡੀਅਮ ਹੁੰਦੇ ਉਹ ਪੰਜ ਗ੍ਰਾਮ ਦਾ ਸਪੂਨ ਹੁੰਦਾ। ਤਾਂ ਉਹਨੂੰ ਤੁਸੀਂ ਲੈ ਕੇ ਉਹਦੇ 'ਚ ਪਾਣੀ 'ਚ ਪਾ ਲੈਣਾ। ਇੱਕ ਲੀਫ ਉਹਦੇ 'ਚ ਅਦਰਕ ਦੀ ਪਾਉਣੀ ਆ, ਇੱਕ ਤੁਸੀਂ ਦਾਲਚੀਨੀ ਦੀ ਪਾਉਣੀ ਆ, ਓਨਾ ਹੀ ਤੁਸੀਂ ਧਨੀਆ ਪਾਉਣਾ ਸਾਬਤ। ਤਾਂ ਓਨਾ ਸਾਬਤ ਜਿਹੜਾ ਧਨੀਆ ਹੈਗਾ ਪਾ ਕੇ ਤਾਂ ਤੁਸੀਂ ਉਹਨੂੰ ਸਾਬਤ ਧਨੀਆ ਪਾ ਕੇ ਉਹਨੂੰ ਤੁਸੀਂ ਕੀ ਕਰਨਾ ਹੈਗਾ, ਉਹਨੂੰ ਬੋਇਲ ਕਰ ਲੈਣਾ। ਜੇ ਤੁਸੀਂ ਇਹ ਸਾਰੀਆਂ ਚੀਜ਼ਾਂ ਰਾਤ ਨੂੰ ਭਿਉਂ ਕੇ ਰੱਖ ਦੋ, ਅਦਰਕ ਹੋ ਗਿਆ, ਧਨੀਆ ਹੋ ਗਿਆ ਸਾਬਤ, ਜੀਰਾ ਹੋ ਗਿਆ, ਅਜਵੈਣ ਹੋ ਗਈ, ਹੈ ਨਾ, ਤਾਂ ਇਹਨੂੰ ਮੇਥੀ, ਉਹ ਦੂਜੇ ਸੌਰੀ ਦਾਲਚੀਨੀ, ਉਹਨੂੰ ਭਿਉਂ ਕੇ ਸਵੇਰੇ ਉੱਠ ਕੇ ਗਲਾਸ ਇੱਕ ਉਵੇਂ ਉਬਾਲ ਲਓ ਤੇ ਛਾਣ ਕੇ ਉਹਨੂੰ ਪੀ ਲਓ। ਤਾਂ ਤੁਸੀਂ ਦੇਖੋਗੇ ਕਿ ਤੁਹਾਡੀ ਸਵੈਲਿੰਗ ਵੀ ਉਤਰ ਗਈ, ਤੁਹਾਡੀ ਜਿਹੜੀ ਗੈਂਠੀਏ ਦੀ ਪ੍ਰੋਬਲਮ ਉਹ ਵੀ ਸਹੀ ਹੋ ਗਈ। ਪਰ ਇਹ ਇੰਨੀ ਜਲਦੀ ਨਹੀਂ ਠੀਕ ਹੁੰਦੀ ਹੁੰਦੀ, ਕਿਉਂਕਿ ਜਿਹੜੇ ਸਾਨੂੰ ਦੇਸੀ ਇਲਾਜ ਹੈਗੇ ਆ ਬਹੁਤ ਥੋੜਾ ਲੰਬੇ ਸਮੇਂ ਤੱਕ ਕਰਨੇ ਪੈਂਦੇ ਆ। ਹਾਂ, ਇੰਨਾ ਵੀ ਅਸੀਂ ਚੱਲਣ ਫਿਰਨ ਲੱਗ ਗਏ, ਥੋੜਾ ਸਾਨੂੰ ਉੱਠਣ ਬੈਠਣ 'ਚ ਤਕਲੀਫ ਜਿਹੜੀ ਸੀ ਹੁੰਦੀ ਸੀ ਉਹ ਘਟ ਗਈ ਆ। ਅਗਰ ਤੁਹਾਨੂੰ ਫਿਰ ਵੀ ਤੁਹਾਨੂੰ ਕਿਸੇ ਨਾ ਕਿਸੇ ਚੀਜ਼ ਤੋਂ ਅਲਰਜੀ ਆ, ਕੋਈ ਅਜਵੈਨ ਤੋਂ, ਲਸਣ ਤੋਂ, ਅਦਰਕ ਤੋਂ, ਦਾਲਚੀਨੀ ਤੋਂ, ਹੋਰ ਵੀ ਕਿਸੇ ਤੋਂ, ਤਾਂ ਇਹ ਇੱਕ ਮੇਰੀ ਜਿਹੜੀ ਤੁਹਾਡੇ ਨਾਲ ਘਰੇਲੂ ਜੀ ਇੱਕ ਸਧਾਰਨ ਜੀ ਜਾਣਕਾਰੀ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਆ। ਤੁਸੀਂ ਇਹ ਸਾਰੀਆਂ ਚੀਜ਼ਾਂ ਲੈਣ ਤੋਂ ਪਹਿਲਾਂ ਤੁਸੀਂ ਇੱਕ ਆਪਣੇ ਡਾਕਟਰਸ ਨੂੰ ਜ਼ਰੂਰ ਪੁੱਛ ਲੈਣਾ ਵੀ ਮੇਰੇ ਰਿਪੋਰਟ, ਪਹਿਲਾਂ ਆਪਦੀ ਰਿਪੋਰਟ ਕਰਾਓ ਆਰਏ ਫੈਕਟਰ ਵੀ ਤੁਹਾਡੀ ਰਿਪੋਰਟ ਦੇ ਵਿੱਚ ਗੈਂਠੀਆ ਆਉਂਦਾ ਕਿ ਤੁਹਾਨੂੰ ਵੈਸੇ ਦਰਦ ਹੁੰਦਾ ਜਾਂ ਕੋਈ ਹੋਰ ਬਿਮਾਰੀ ਕਰਕੇ ਹੁੰਦਾ ਕਿ ਯੂਰਿਕ ਐਸਿਡ ਹੀ ਇਕੱਲਾ ਵਧਿਆ ਹੋਇਆ। ਉਸ ਤੋਂ ਬਾਅਦ ਤੁਸੀਂ ਇਹ ਚੀਜ਼ਾਂ ਅਪਲਾਈ ਕਰਨੀਆਂ ਜੇ ਤੁਹਾਨੂੰ ਗੈਂਠੀਆ ਪੋਜ਼ਿਟਿਵ ਆਉਂਦਾ। ਫਿਰ ਵੀ ਤੁਸੀਂ ਆਪਣੇ ਡਾਕਟਰ ਨਾਲ ਜ਼ਰੂਰ ਕੰਸਲਟ ਕਰ ਲਓ ਵੀ ਮੇਰਾ ਕਿੰਨੀ ਸਟੇਜ ਤੱਕ ਗੈਂਠੀਆ ਹੈਗਾ, ਕੀ ਮੈਂ ਆ ਦੇਸੀ ਚੀਜ਼ਾਂ ਨਾਲ ਦੀ ਨਾਲ ਲੈ ਸਕਦੀ ਹਾਂ ਜਾਂ ਲੈ ਸਕਦਾ। ਤਾਂ ਡਾਕਟਰ ਦੀ ਕੰਸਲਟ ਤੋਂ ਬਿਨਾਂ ਤੁਸੀਂ ਕੋਈ ਵੀ ਚੀਜ਼ ਅਪਲਾਈ ਨਹੀਂ ਕਰਨੀ, ਕਿਉਂਕਿ ਹੁਣ ਦਾ ਜਿਹੜਾ ਮਾਹੌਲ ਆ ਤੇ ਪੁਰਾਣਾ ਮਾਹੌਲ ਬਹੁਤ ਸੀਗਾ। ਕਿਉਂਕਿ ਇੱਕ ਤਾਂ ਅਸੀਂ ਸਾਡੀ ਜਿਹੜੀ ਲੋਕਾਂ ਨੂੰ ਅੱਗੇ ਗੈਂਠੀਆ ਹੁੰਦਾ ਹੁੰਦਾ ਸੀ ਜਾ ਕੇ ਪੰਜਾਹ ਸੱਠ ਸਾਲ ਦੀ ਏਜ ਤੋਂ ਬਾਅਦ। ਅੱਜ ਕੱਲ੍ਹ ਮੈਂ ਕਈ ਪੇਸ਼ੈਂਟ ਦੇਖਿਆ ਕਿ ਪੈਂਤੀ ਚਾਲੀ ਸਾਲ ਦੀ ਉਮਰ ਦੇ ਵਿੱਚ ਵੀ ਜਵਾਨਾਂ ਨੂੰ ਜਾਂ ਕੁੜੀਆਂ ਬੁੜੀਆਂ ਨੂੰ ਸਭ ਨੂੰ ਗੈਂਠੀਏ ਦੀ ਸ਼ਿਕਾਇਤ ਹੋਈ ਜਾਂਦੀ ਹੈ, ਕਿਉਂਕਿ ਉਹਦਾ ਕਾਰਨ ਹੈਗਾ ਸਾਡਾ ਲਾਈਫ ਸਟਾਈਲ, ਖਾਣ ਪੀਣ ਦਾ, ਸਾਡੀ ਭੱਜ ਦੌੜ ਦੀ ਜ਼ਿੰਦਗੀ, ਸਾਡੇ ਸਟ੍ਰੈਸ ਲੈਵਲ, ਤਾਂ ਟੈਨਸ਼ਨ, ਉਹਦੇ ਨਾਲ ਬੀਪੀ ਹੈ ਨਾ, ਹਾਈਪਰਟੈਂਸ਼ਨ, ਸ਼ੂਗਰ, ਪਤਾ ਨਹੀਂ ਕੀ ਕੀ ਬਿਮਾਰੀਆਂ ਸਾਨੂੰ ਲੱਗੀਆਂ ਹੋਈਆਂ ਹੈਗੀਆਂ। ਤਾਂ ਉਸ ਕਰਕੇ ਆਈ ਰਿਕੁਐਸਟ you again ਕਿ ਕੰਸਲਟ your doctor. ਆਪਣੇ ਡਾਕਟਰ ਨਾਲ ਪਲੀਜ਼ ਮੇਰੀ ਰਿਕੁਐਸਟ ਆ ਤੁਹਾਨੂੰ, ਆਪਣੇ ਡਾਕਟਰ ਦੀ ਸਲਾਹ ਜ਼ਰੂਰ ਲਓ, ਰਿਪੋਰਟ ਕਰਾਓ ਪਹਿਲਾਂ, ਆਪੇ ਹੀ ਨਾ ਅਜਮਾਉਣ ਲੱਗ ਜਾਓ ਕਿ ਮੈਨੂੰ ਗੈਂਠੀਆ ਹੈ, ਮੈਂ ਆਹ ਚੀਜ਼ ਲੈ ਲਾਂ। ਦਰਦ ਦਾ ਕੋਈ ਕਾਰਨ ਹੋਰ ਵੀ ਬਣ ਸਕਦਾ। ਜਿੰਨੀ ਦੇਰ ਤੁਹਾਡੀ ਗੈਂਠੀਏ ਦੀ ਰਿਪੋਰਟ ਪੋਜ਼ਿਟਿਵ ਨਹੀਂ ਆਉਂਦੀ, ਉਨੀ ਦੇਰ ਤੁਸੀਂ ਕੁਝ ਨਹੀਂ ਲੈਣਾ। ਅਗਰ ਡਾਕਟਰ ਦੀ ਸਲਾਹ ਨਹੀਂ ਲਓਗੇ ਤਾਂ ਤੁਸੀਂ ਨੁਕਸਾਨ ਕਰਾ ਲਓਗੇ, ਠੀਕ ਹੈ ਨਾ? ਇਹ ਚੀਜ਼ਾਂ ਤਾਂ ਆਪਣੇ ਘਰੇ ਪਈਆਂ, ਇਹ ਕਿਤੋਂ ਆਪਾਂ ਲੈਣ ਨਹੀਂ ਜਾਣੀਆਂ। ਅਦਰਕ ਆਪਣੇ ਘਰੇ, ਦਾਲਚੀਨੀ ਆਪਣੇ ਘਰੇ, ਅਜਵਾਇਣ, ਸੌਂਫ ਸਭ ਕੁਝ ਘਰੇ ਹੁੰਦਾ ਆਪਣੇ, ਹੈ ਨਾ? ਸਰਦੀਆਂ ਦੇ ਵਿੱਚ ਆਪਾਂ ਚਾਹ ਦੇ ਵਿੱਚ ਆਮ ਹੀ ਵਰਤਦੇ ਹਾਂ ਇਹ ਚੀਜ਼ਾਂ, ਤਾਂ ਇਹ ਕੋਈ ਚੀਜ਼ ਉਹ ਨਹੀਂ ਲਿਆਉਣ ਵਾਲੀ ਹੈ ਨਾ ਆਪਾਂ ਨੂੰ ਵੀ ਕਿਤੋਂ ਮੰਗਾਉਣੀ ਪੈਣੀ ਹੈ ਬਾਹਰੋਂ। ਤਾਂ ਬਸ ਆਪਣੇ ਡਾਕਟਰਸ ਦੀ ਸਲਾਹ ਜ਼ਰੂਰ ਲੈਣੀ ਜ਼ਰੂਰੀ ਆ। ਇੱਕ ਵਾਰੀ ਉਹਨਾਂ ਨਾਲ ਪੁੱਛ ਕੇ ਵੀ ਅਸੀਂ ਇਹ ਚੀਜ਼ਾਂ ਲੈ ਸਕਦੇ। ਫਿਰ ਇੱਕ ਤੁਹਾਨੂੰ ਆਪਣੇ ਆਪ ਪਤਾ ਹੋਣਾ ਚਾਹੀਦਾ ਵੀ ਤੁਹਾਡੀ ਬਾਡੀ ਨੂੰ ਕਿਹੜੀ ਚੀਜ਼ ਸੂਟ ਕਰਦੀ ਹੈ, ਗਰਮ ਜ਼ਿਆਦਾ ਚੀਜ਼ਾਂ ਸੂਟ ਕਰਦੀਆਂ ਕਿ ਨਹੀਂ ਕਰਦੀਆਂ। ਤਾਂ thank you so ਮੱਚ। ਅਗਰ ਕਿਸੇ ਨੂੰ ਕੋਈ ਪ੍ਰੋਬਲਮ ਆ ਤਾਂ ਜ਼ਰੂਰ ਦੱਸਿਓ ਵੀ ਮੇਰੀ ਵੀਡੀਓ ਤੁਹਾਨੂੰ ਕਿਵੇਂ ਲੱਗੀ। ਤਾਂ ਇੱਕ ਨਾਲ ਇਹ ਵੀ ਦੱਸਿਓ ਵੀ ਅਸੀਂ ਕਿਹੜੇ ਸਿਟੀ ਨੂੰ ਜਾਂ ਵਿਲੇਜ ਨੂੰ, ਕਿਹੜੇ ਸ਼ਹਿਰ ਨੂੰ ਜਾਂ ਪਿੰਡ ਨੂੰ ਤੋਂ ਤੁਹਾਡਾ ਵੀਡੀਓ ਚੈਨਲ ਦੇਖ ਰਹੇ ਹਾਂ। ਤਾਂ thank you so much, all the best. ਮਿਲਦੇ ਹਾਂ ਕਿਸੇ ਇੱਕ ਹੋਰ ਨਵੀਂ ਇਨਫੋਰਮੇਸ਼ਨ ਦੇ ਨਾਲ।